ਯਾਰ ਮਨਦੀਪ, ਐਤਕੀ ਵਾਰ ਨਾ ਘਰ ਦੀ EMI ਤੂੰ ਪੇ ਕਰਦੀਂ।
ਕਿਉਂ? ਮੈਂ ਕਿਉਂ ਪੇ ਕਰਾਂ? ਇਹ ਕੰਮ ਤੁਹਾਡਾ।
ਓ ਯਾਰ, ਐਤਕੀ ਵਾਰ ਨਾ ਹੱਥ ਥੋੜਾ ਜਿਹਾ ਟਾਈਟ ਹੈ, ਐਤਕੀ ਵਾਰ ਤੂੰ ਭਰ ਦੀਂ, ਫਿਰ 2 ਮਹੀਨੇ ਬਾਅਦ ਤਾਂ ਆਪਣੀ ਕਾਰ ਦੀ ਕਿਸ਼ਤ ਖਤਮ ਹੀ ਹੋ ਜਾਣੀ ਹੈ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਸਭ ਕੁਝ ਮੈਂ ਹੀ ਕਰਨਾ, ਫਿਰ ਮੈਨੂੰ ਤੁਹਾਡੀ ਕੀ ਲੋੜ ਆ?
ਕੀ ਕਿਹਾ?
ਜੋ ਕਿਹਾ ਨਾ, ਬਿਲਕੁਲ ਠੀਕ ਕਿਹਾ। ਜੇ ਇੱਕ ਜਨਾਨੀ ਨੇ ਸਭ ਕੁਝ ਖੁਦ ਤੋਂ ਹੀ ਕਰਨਾ, ਫਿਰ ਆਦਮੀ ਦੀ ਕੀ ਲੋੜ ਹੈਗੀ? ਉਹ ਕੱਲੀ ਨਹੀਂ ਰਹਿ ਲੂਗੀ?
ਉਹ ਤੂੰ ਜੋ ਵੀ ਕਹਿ ਰਹੀ ਹੈ, ਸੋਚ ਸਮਝ ਕੇ ਤਾਂ ਕਹਿ ਰਹੀ ਹੈ?
ਹਾਂ, ਸੋਚ ਸਮਝ ਕੇ ਹੀ ਕਹਿ ਰਹੀ ਆ। ਖੁਦ ਕਮਾਉਣੀ ਆ, ਆਪਦੇ ਖਰਚੇ ਵੀ ਖੁਦ ਚੱਕਦੀ ਆ, ਹੁਣ ਤੁਹਾਡੇ ਖਰਚੇ ਵੀ ਚੱਕਾਂ, ਫਿਰ ਤੁਹਾਡਾ।
ਅੱਛਾ, ਇਹ ਗੱਲ ਹੈ। ਉਹ ਮੈਨੂੰ ਇੱਕ ਗੱਲ ਦੱਸ, ਤੈਨੂੰ ਕਿੰਨਾ ਕੁ ਚਿਰ ਹੋ ਗਿਆ ਕਮਾਉਂਦੀ ਨੂੰ?
ਇੱਕ ਸਾਲ ਤੋਂ ਤਾਂ ਜ਼ਿਆਦਾ ਹੀ ਹੋ ਗਿਆ।
ਤੇ ਹੁਣ ਤੱਕ ਕਿੰਨਾ ਕੁ ਪੈਸਾ ਕਮਾ ਲਿਆ ਤੂੰ?
7-8 ਲੱਖ ਰੁਪਏ ਤਾਂ ਕਮਾ ਹੀ ਲਏ ਹੋਣਗੇ।
ਤੇ ਇਹਨਾਂ ਪੈਸਿਆਂ ਚੋਂ ਤੂੰ ਮੇਰੇ ਤੇ ਜਾਂ ਮੇਰੇ ਘਰ ਤੇ ਕਿੰਨੇ ਕੁ ਪੈਸੇ ਖਰਚ ਕਰਤੇ?
ਲੈ, ਕਰਦੀ ਤਾਂ ਹੈਗੀ ਆ ਮੈਂ, ਹੁਣ ਇੱਕ ਇੱਕ ਚੀਜ਼ ਥੋੜਾ ਮੈਂ ਯਾਦ ਰੱਖੂੰਗੀ।
ਅੱਛਾ, ਯਾਦ ਨਹੀਂ ਹੈ, ਮੈਂ ਯਾਦ ਕਰਾ ਦੇਣਾ। ਤੂੰ ਕਦੇ ਗੱਡੀ ਦੀ ਕਿਸ਼ਤ ਤਾਂ ਭਰਦੀ ਹੋਏਂਗੀ ਜਾਂ ਘਰ ਦੀ EMI, ਘਰੇ ਰਾਸ਼ਨ ਵੀ ਲਿਆਉਂਦੀ ਹੋਏਂਗੀ ਜਾਂ ਘੱਟੋ ਘੱਟ ਬਿਜਲੀ ਦਾ ਬਿੱਲ ਤਾਂ ਭਰਦੀ ਹੋਏਂਗੀ ਜਾਂ ਬੱਚਿਆਂ ਦੀ ਫੀਸ ਭਰਦੀ ਹੋਏਂਗੀ ਜਾਂ ਕੰਮ ਵਾਲੀ ਤੇ ਤਨਖਾਹ ਦਿੰਦੀ ਹੋਏਂਗੀ। ਉਹ ਦੱਸ ਹੁਣ, ਇਹਨਾਂ ਚੋਂ ਕਿਹੜਾ ਖਰਚਾ ਚੱਕਦੀ ਹੈ ਤੂੰ?
ਨਾ, ਇਹ ਸਾਰੇ ਖਰਚੇ ਮੈਂ ਕਿਉਂ ਚੱਕੂੰਗੀ? ਖਰਚਾ ਚੱਕਣਾ ਤੁਹਾਡਾ ਕੰਮ ਆ।
ਕਿਉਂ? ਮੇਰਾ ਕਿਉਂ ਕੰਮ ਹੈ ਇਹ?
ਕਿਉਂਕਿ you are the provider, you are the man.
ਅੱਛਾ, ਮੈਂ ਪ੍ਰੋਵਾਈਡਰ ਆ, ਮੈਂ ਮੈਨ ਆ। ਉਹ ਹੁਣ ਮੈਂ ਤੇਰੀਆਂ ਗੱਲਾਂ ਦਾ ਜਵਾਬ ਨਾ ਤੇਰੇ ਹੀ ਲਹਿਜੇ 'ਚ ਦੇਣਾ। ਉਹ ਜੇ ਤੂੰ ਘਰ 'ਚ ਇੱਕ ਪੈਸਾ ਨਹੀਂ ਲਾ ਸਕਦੀ, ਘਰ ਦਾ ਕੋਈ ਕੰਮ ਨਹੀਂ ਕਰ ਸਕਦੀ, ਭਾਂਡੇ ਨਹੀਂ ਮਾਂਜ ਸਕਦੀ, ਪੋਚਾ ਨਹੀਂ ਲਾ ਸਕਦੀ, ਰੋਟੀ ਨਹੀਂ ਬਣਾ ਸਕਦੀ, ਇੱਥੋਂ ਤੱਕ ਕਿ ਮੈਨੂੰ ਇੱਕ ਗਲਾਸ ਪਾਣੀ ਦਾ ਨਹੀਂ ਦੇ ਸਕਦੀ, ਫਿਰ ਮੈਨੂੰ ਵੀ ਤੇਰੀ ਕੀ ਲੋੜ ਹੈ? ਕਿਉਂਕਿ ਜਦ ਸਭ ਕੁਝ ਮੈਂ ਹੀ ਕਰਨਾ ਹੈ ਤੇ ਮੈਨੂੰ ਵੀ ਜਨਾਨੀ ਦੀ ਕੋਈ ਲੋੜ ਨਹੀਂ। ਨਾਲੇ ਜਦ ਤੈਨੂੰ ਮੇਰੀ ਲੋੜ ਹੀ ਨਹੀਂ, ਫਿਰ ਤਾਂ ਤੂੰ ਮੇਰੇ ਨਾਲ ਹੀ ਨਹੀਂ ਰਹੇਂਗੀ। ਉਹ ਜਦ ਤੂੰ ਮੇਰੇ ਨਾਲ ਨਹੀਂ ਰਹੇਂਗੀ, ਤੈਨੂੰ ਅੱਡ ਤੋਂ ਘਰ ਵੀ ਲੈਣਾ ਪਊਗਾ, ਤੈਨੂੰ ਬਿਜਲੀ ਦਾ ਬਿੱਲ ਵੀ ਭਰਨਾ ਪਊਗਾ, ਤੈਨੂੰ ਕੱਪੜੇ ਵੀ ਧੋਣੇ ਪੈਣਗੇ, ਤੈਨੂੰ ਰੋਟੀ ਵੀ ਬਣਾਉਣੀ ਪਊਗੀ। ਪਰ ਸੱਚ, ਤੈਨੂੰ ਤਾਂ ਰੋਟੀ ਬਣਾਉਣੀ ਆਉਂਦੀ ਹੀ ਨਹੀਂ। ਫਿਰ ਤਾਂ ਤੈਨੂੰ ਕੁੱਕ ਵੀ ਰੱਖਣਾ ਪਊਗਾ ਤੇ ਉਹਦੀ ਸੈਲਰੀ ਵੀ ਦੇਣੀ ਪਊਗੀ ਤੇ ਆਉਣ ਜਾਣ ਵਾਸਤੇ ਗੱਡੀ ਵੀ ਤਾਂ ਲੈਣੀ ਪਊਗੀ ਤੇ ਉਹਦੀ EMI ਵੀ ਭਰਨੀ ਪਊਗੀ। ਓਹੋ, ਇਹ ਸਭ ਮਿਲਾ ਕੇ ਤਾਂ ਤੇਰੀ ਸੈਲਰੀ ਤਾਂ ਬਹੁਤ ਜ਼ਿਆਦਾ ਹੋ ਗਿਆ।
ਉਹ ਕੁੱਲ ਮਿਲਾ ਕੇ ਗੱਲ ਇੱਥੇ ਨਿਬੜਦੀ ਹੈ, ਤੂੰ ਬਾਹਰ ਰਹਿ ਲੇਂਗੀ, ਸਭ ਕੁਝ ਕਰ ਲੇਂਗੀ, ਪਰ ਇੱਥੇ ਰਹਿ ਕੇ ਨਾ ਮੇਰੇ ਲਈ ਥੋੜਾ ਜਿਹਾ ਵੀ ਕੁਝ ਨਹੀਂ ਕਰੇਂਗੀ। ਨਾਲੇ ਕਿੰਨੀ ਚੰਗੀ ਸੋਚ ਹੈ ਤੇਰੀ ਕਿ ਤੇਰਾ ਪੈਸਾ ਤਾਂ ਤੇਰਾ ਤੇ ਮੇਰਾ ਪੈਸਾ ਸਾਡਾ। ਤੂੰ 7-8 ਲੱਖ ਰੁਪਏ ਕਮਾਏ ਨੇ ਨਾ, ਉਹ ਵੀ ਤਦ ਕਮਾਏ ਨੇ ਜਦੋਂ ਮੈਂ ਤੇਰੇ ਪੜ੍ਹਾਈ ਤੇ ਖਰਚਾ ਕੀਤਾ, ਤੇਰੀ ਪਸੰਦ ਦਾ ਤੈਨੂੰ ਕੋਰਸ ਕਰਵਾਇਆ। ਉਦੋਂ ਤੋਂ ਤੂੰ ਨਾ ਬੋਲੀ ਕਿ ਮੈਨੂੰ ਤੇਰਾ ਪੈਸਾ ਨਹੀਂ ਚਾਹੀਦਾ। ਤੇ ਤੇਰੀ ਜਾਣਕਾਰੀ ਵਾਸਤੇ ਦੱਸਦਾ, ਮੈਂ ਹਰ ਸਾਲ 20 ਤੋਂ 25 ਲੱਖ ਰੁਪਏ ਕਮਾਉਣਾ, 15 ਲੱਖ ਦੀ ਗੱਡੀ ਰੱਖੀ ਹੋਈ ਹੈ ਤੇ 2.5 ਕਰੋੜ ਦਾ ਇਹ ਘਰ ਲਿਆ ਹੋਇਆ ਹੈ। ਕਿਹਦੇ ਵਾਸਤੇ? ਤੇ ਇੰਨੇ ਪੈਸਿਆਂ 'ਚ ਨਾ ਮੈਂ ਪੂਰੀ ਦੁਨੀਆ ਘੁੰਮ ਸਕਦਾ ਤੇ ਹਰ ਕੰਟਰੀ 'ਚ ਨਾ ਅੱਡ ਕੁੜੀ ਨਾਲ ਰਹਿ ਸਕਦਾ। ਉਹ ਮੈਨੂੰ ਕੀ ਲੋੜ ਪਈ ਹੈ ਵਿਆਹ ਕਰਾਉਣ ਦੀ ਤੇ ਬੱਚਿਆਂ ਦੀ ਜ਼ਿੰਮੇਵਾਰੀ ਸਾਂਭਣ ਦੀ? ਉਹ ਨਾਲੇ ਆਦਮੀ ਨੇ ਸਭ ਕੁਝ ਕਰਨਾ ਸਿੱਖ ਲਿਆ, ਖਾਣਾ ਬਣਾਉਣਾ ਸਿੱਖ ਲਿਆ, ਝਾੜੂ ਪੋਚਾ ਕਰਨਾ ਸਿੱਖ ਲਿਆ, ਪਰ ਉਹਨੇ ਕਦੇ ਨਹੀਂ ਕਿਹਾ ਕਿ ਮੈਨੂੰ ਜਨਾਨੀ ਦੀ ਕੋਈ ਲੋੜ ਨਹੀਂ। ਜਨਾਨੀਆਂ ਨੇ ਨਾ ਇਸੇ ਜਨਰੇਸ਼ਨ ਚੋਂ ਪੈਸਾ ਕਮਾਉਣਾ ਸ਼ੁਰੂ ਕੀਤਾ ਹੈ ਤੇ ਕੁਝ ਜਨਾਨੀਆਂ ਉਹਦੇ ਵਿੱਚੋਂ ਤੇਰੇ ਜਿਹੇ ਜੀਆਂ ਨੇ, ਜਿਹੜਾ ਥੋੜਾ ਜਿਹਾ ਪੈਸਾ ਹੱਥ ਚ ਆਉਂਦੇ ਨਾ, ਸੋਚਦੀਆਂ ਨੇ ਸਾਨੂੰ ਬੰਦੇ ਦੀ ਕੀ ਲੋੜ ਹੈ, ਅਸੀਂ ਬੰਦੇ ਤੋਂ ਕੀ ਕਰਾਣਾ ਹੈ। ਮੇਰੀ ਗੱਲ ਸੁਣ ਮੈਡਮ, ਤੇਥੋਂ ਦੁੱਗਣਾ ਪੈਸਾ ਕਮਾਉਣਾ, ਜੇ ਅੱਜ ਵੀ ਤੂੰ ਮੈਨੂੰ ਛੱਡ ਕੇ ਚਲੀ ਜਾਵੇਂ ਨਾ, ਮੈਂ ਤੇਰੇ ਥਾਂ ਤੇ ਦੋ ਤਿੰਨ ਕੁੜੀਆਂ ਰੱਖ ਸਕਦਾ, ਜਿਹੜੀਆਂ ਨਾ ਤਾਂ ਮੈਨੂੰ ਕੋਈ ਸਵਾਲ ਕਰਨਗੀਆਂ, ਨਾ ਮੈਨੂੰ ਕੋਈ ਜ਼ਿੰਮੇਵਾਰੀ ਦੇਣਗੀਆਂ। ਤੈਨੂੰ ਪਤਾ ਹੈ ਕਿ ਮੈਂ ਤੇਰੇ ਨਾਲ ਕਿਉਂ ਰਹਿ ਰਿਹਾ? ਉਹ ਹਰ ਇਨਸਾਨ ਨੂੰ ਇੱਕ ਪਾਰਟਨਰ ਦੀ ਲੋੜ ਹੁੰਦੀ ਹੈ, ਜਿਹਦੇ ਨਾਲ ਉਹ ਆਪਣਾ ਸੁੱਖ ਦੁੱਖ ਵੰਡਾ ਸਕੇ, ਉਹਦੇ ਨਾਲ ਹੱਸ ਬੋਲ ਸਕੇ, ਉਹਨੂੰ ਆਪਣੇ ਦਿਲ ਦੀਆਂ ਗੱਲਾਂ ਦੱਸ ਸਕੇ। ਤੇ ਉਹੀ ਪਾਰਟਨਰ ਨਾ ਉਹਨੂੰ ਅੱਜ, ਉਹਨੂੰ ਕੱਲ ਤੇ ਉਹਦੇ ਆਖਰੀ ਸਾਹ ਤੱਕ ਚਾਹੀਦਾ ਹੁੰਦਾ ਹੈ। ਪਰ ਇਹ ਗੱਲ ਤੇਰੇ ਤਾਂ ਨਹੀਂ ਸਮਝ ਆਉਣੀ, ਉਹ ਤੇਰੇ 'ਚ ਤਾਂ ਪੈਸੇ ਦਾ ਘਮੰਡ ਆ ਗਿਆ। ਨਾਲੇ ਜਦੋਂ ਤੈਨੂੰ ਮੇਰੀ ਲੋੜ ਹੀ ਨਹੀਂ ਹੈਗੀ ਤਾਂ ਤੂੰ ਮੈਥੋਂ ਅੱਡ ਹੋ ਸਕਦੀ ਐ, ਪਰ ਜੇ ਮੇਰੇ ਨਾਲ ਤੂੰ ਰਹਿਣਾ ਚਾਹੁੰਦੀ ਐ ਤਾਂ ਹੁਣ ਤੈਨੂੰ ਬਰਾਬਰ ਦਾ ਖਰਚਾ ਦੇਣਾ ਪਊਗਾ। ਸੋਚ ਕੇ ਮੈਨੂੰ ਜਵਾਬ ਦੇ ਦੀਂ।
ਸਤਿ ਸ੍ਰੀ ਅਕਾਲ ਜੀ। ਜੋ ਅਸੀਂ ਇਸ ਸਟੋਰੀ ਦੇ ਵਿੱਚ ਦਿਖਾਇਆ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਾਰੇ ਘਰਾਂ 'ਚ ਹੁੰਦਾ, ਸਾਰੀਆਂ ਔਰਤਾਂ ਕਰਦੀਆਂ ਨੇ, ਨਹੀਂ ਕਰਦੀਆਂ ਜੀ ਇਦਾਂ।
ਪਰ ਜਿੱਥੇ ਹੁੰਦਾ ਇਹ ਬਹੁਤ ਗਲਤ ਹੁੰਦਾ ਹੈਗਾ, ਕਿਉਂਕਿ ਤੀਵੀਂ ਆਦਮੀ ਨੇ ਜੋ ਰੇਲ ਗੱਡੀ ਦੇ ਦੋ ਕਹਿੰਦੇ ਹੁੰਦੇ ਨੇ ਪਹੀਏ ਹੀ ਹੁੰਦੇ ਨੇ, ਹਨਾ, ਕਿ ਬਈ ਜੇ ਇੱਕ ਪਹੀਆ ਵੀ ਡਗਮਗਾ ਜਾਂਦਾ ਨਾ ਤਾਂ ਕੰਮ ਖਰਾਬ ਹੋ ਜਾਂਦਾ, ਤੇ ਉਹ ਕੰਮ ਖਰਾਬ ਨਹੀਂ ਹੋਣਾ ਚਾਹੀਦਾ। ਪੈਸੇ ਦਾ ਘਮੰਡ ਹੈਗਾ, ਉਹ ਕਦੇ ਵੀ ਨਹੀਂ ਕਰਨਾ ਚਾਹੀਦਾ। ਤੀਵੀਂ ਆਦਮੀ ਨੂੰ ਹਮੇਸ਼ਾ ਰਲ ਮਿਲ ਕੇ ਹੀ ਚੱਲਣਾ ਚਾਹੀਦਾ। ਸਾਡੀ ਤਾਂ ਇਹੀ ਸਲਾਹ ਜੀ, ਤੇ ਤੁਹਾਡੀ ਕੀ ਸਲਾਹ ਹੈਗੀ ਕਮੈਂਟਾਂ ਜਰੀਏ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।